ਇਹ ਗੱਲਾਂ ਰੱਖਣ ਤੁਹਾਨੂੰ ਪੂਰੀ ਜ਼ਿੰਦਗੀ ਜਵਾਨ ਤੇ ਸਿਹਤਮੰਦ, ਇੱਕ ਵਾਰ ਜ਼ਰੂਰ ਸੁਣੋ। ਨੰਬਰ ਇੱਕ, ਜੇਕਰ ਦਾੜ੍ਹੀ ਮੁੱਛ ਦੇ ਵਾਲ ਸਫੈਦ ਹੋ ਗਏ ਹੋਣ ਤਾਂ ਰਾਤ ਨੂੰ ਆਮਲੇ ਦੇ ਪਾਊਡਰ ਨੂੰ ਲੋਹੇ ਦੇ ਬਰਤਨ ਵਿੱਚ ਭਿਉਂ ਕੇ ਰੱਖੋ, ਸਵੇਰੇ ਇਸ ਨੂੰ ਆਪਣੀ ਦਾੜ੍ਹੀ ਮੁੱਛ ਉੱਪਰ ਲਗਾ ਲਓ, ਲਾਭ ਮਿਲੇਗਾ। ਨੰਬਰ ਦੋ, ਹਲਦੀ ਤੇ ਸੇਂਧਾ ਨਮਕ ਮਿਕਸ ਕਰਕੇ ਆਪਣੇ ਦੰਦਾਂ ਉੱਪਰ ਦਿਨ ਵਿੱਚ ਦੋ ਵਾਰ ਮੰਜਨ ਕਰ ਲਓ, ਇਸ ਨਾਲ ਦੰਦਾਂ ਦੇ ਹਰ ਦਰਦ ਤੋਂ ਆਰਾਮ ਮਿਲੇਗਾ। ਨੰਬਰ ਤਿੰਨ, ਜੇਕਰ ਤੁਸੀਂ ਜ਼ਿਆਦਾ ਟੌਫੀਆਂ, ਚਾਕਲੇਟ ਦਾ ਸੇਵਨ ਕਰਦੇ ਹੋ ਤਾਂ ਇਸ ਨਾਲ ਤੁਹਾਡੇ ਦੰਦਾਂ ਨੂੰ ਕੀੜਾ ਲੱਗ ਜਾਂਦਾ ਹੈ। ਨੰਬਰ ਚਾਰ, ਜੇਕਰ ਮੋਟਾਪਾ ਘੱਟ ਕਰਨਾ ਹੈ ਤਾਂ ਕਣਕ ਦੇ ਆਟੇ ਦੀ ਬਜਾਏ ਜੌਂ ਦੇ ਆਟੇ ਦੀ ਰੋਟੀ ਖਾਓ, ਇਸ ਨਾਲ ਲਾਭ ਮਿਲੇਗਾ। ਨੰਬਰ ਪੰਜ, ਪੇਟ ਦਰਦ ਨੂੰ ਦੂਰ ਕਰਨ ਲਈ ਨਿੰਬੂ ਪਾਣੀ ਵਿੱਚ ਸੇਂਧਾ ਨਮਕ ਮਿਕਸ ਕਰਕੇ ਪੀ ਲਓ, ਲਾਭ ਮਿਲੇਗਾ। ਨੰਬਰ ਛੇ, ਨੇਲ ਪੇਂਟ ਅਤੇ ਲਿਪਸਟਿਕ ਨੂੰ ਲੰਮੇ ਸਮੇਂ ਤੱਕ ਸਹੀ ਰੱਖਣ ਲਈ ਫਰਿੱਜ ਵਿੱਚ ਰੱਖੋ, ਇਸ ਨਾਲ ਉਹ ਲੰਮੇ ਸਮੇਂ ਤੱਕ ਖਰਾਬ ਨਹੀਂ ਹੋਣਗੀਆਂ। ਨੰਬਰ ਸੱਤ, ਜੇਕਰ ਤੁਸੀਂ ਨਾਰੀਅਲ ਤੇਲ ਵਿੱਚ ਆਮਲਾ ਪਾਊਡਰ ਮਿਲਾ ਕੇ ਆਪਣੇ ਵਾਲਾਂ ਉੱਪਰ ਲਗਾ ਲੈਂਦੇ ਹੋ ਤਾਂ ਇਸ ਨਾਲ ਵਾਲ ਕੁਦਰਤੀ ਤੌਰ ਤੇ ਕਾਲੇ ਹੋ ਜਾਂਦੇ ਨੇ, ਅਜਿਹਾ ਹਫ਼ਤੇ ਵਿੱਚ ਇੱਕ ਵਾਰ ਜ਼ਰੂਰ ਕਰੋ। ਨੰਬਰ ਅੱਠ, ਬੇਸਣ ਵਿੱਚ ਪਾਣੀ ਮਿਲਾ ਕੇ ਹਫ਼ਤੇ ਵਿੱਚ ਦੋ ਵਾਰ ਆਪਣੇ ਚਿਹਰੇ ਤੇ ਲਗਾ ਲਓ, ਇਸ ਨਾਲ ਚਿਹਰੇ ਤੇ ਕੁਦਰਤੀ ਨਿਖਾਰ ਆਵੇਗਾ। ਨੰਬਰ ਨੌ, ਸੌਣ ਤੋਂ ਪਹਿਲਾਂ ਸਰ੍ਹੋਂ ਦੇ ਤੇਲ ਦੀ ਮਾਲਿਸ਼ ਆਪਣੇ ਪੈਰਾਂ ਦੀਆਂ ਤਲੀਆਂ ਤੇ ਕਰ ਲਓ, ਇਸ ਨਾਲ ਦਿਮਾਗ ਨੂੰ ਸਕੂਨ ਮਿਲਦਾ, ਨਾਲ ਹੀ ਨੀਂਦ ਵੀ ਚੰਗੀ ਆਉਂਦੀ, ਅੱਖਾਂ ਦੀ ਰੌਸ਼ਨੀ ਵੀ ਤੇਜ਼ ਹੋਣ ਲੱਗ ਜਾਂਦੀ ਹੈ। ਨੰਬਰ ਦਸ, ਦੋ ਚਮਚ ਚੌਲਾਂ ਦਾ ਆਟਾ ਲੈ ਲਓ, ਇਸ ਵਿੱਚ ਸ਼ਹਿਦ ਮਿਕਸ ਕਰੋ ਤੇ ਫਿਰ ਕੱਚਾ ਦੁੱਧ, ਇਸ ਦਾ ਇੱਕ ਪੇਸਟ ਬਣਾ ਕੇ ਆਪਣੇ ਚਿਹਰੇ ਉੱਪਰ ਲਗਾ ਲਓ, ਇਸ ਨਾਲ ਲਾਭ ਮਿਲੇਗਾ। ਨੰਬਰ ਗਿਆਰਾਂ, ਜੇਕਰ ਔਰਤਾਂ ਨੂੰ ਪਾਣੀ ਪੈਣ ਦੀ ਸਮੱਸਿਆ ਜਾਂ ਸਮੈਲ ਆ ਰਹੀ ਹੋਵੇ ਤਾਂ ਰੋਜ਼ਾਨਾ ਦੋ ਹਰੀਆਂ ਇਲਾਇਚੀਆਂ ਸਵੇਰੇ ਖਾਲੀ ਪੇਟ ਕੋਸੇ ਪਾਣੀ ਨਾਲ ਲੈ ਲਓ, ਇਸ ਨਾਲ ਲਾਭ ਮਿਲੇਗਾ। ਨੰਬਰ ਬਾਰਾਂ, ਹਫ਼ਤੇ ਵਿੱਚ ਦੋ ਵਾਰ ਗਰਮ ਪਾਣੀ ਵਿੱਚ ਐਲੋਵੇਰਾ ਜੈਲ ਮਿਲਾ ਕੇ ਚਿਹਰੇ ਨੂੰ ਸਟੀਮ ਦੇਣ ਨਾਲ ਚਿਹਰੇ ਤੇ ਚਮਕ ਆਉਣ ਲੱਗ ਜਾਂਦੀ ਹੈ, ਨਾਲ ਹੀ ਚਿਹਰੇ ਦੇ ਦਾਗ ਧੱਬੇ ਵੀ ਸਾਫ਼ ਹੋ ਜਾਂਦੇ ਹਨ। ਨੰਬਰ ਤੇਰਾਂ, ਪੇਟ ਦੀ ਚਰਬੀ ਘੱਟ ਕਰਨ ਲਈ ਰੋਜ਼ਾਨਾ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੀ ਧੁੰਨੀ ਵਿੱਚ ਜੈਤੂਨ ਦਾ ਤੇਲ ਪਾ ਲਿਆ ਕਰੋ। ਨੰਬਰ ਚੌਦਾਂ, ਜੇਕਰ ਤੁਸੀਂ ਪਾਣੀ ਨਾਲ ਲੌਂਗ ਖਾ ਲੈਂਦੇ ਹੋ ਤਾਂ ਇਸ ਨਾਲ ਤੁਹਾਨੂੰ ਕਦੇ ਵੀ ਦਮੇ ਦੀ ਬਿਮਾਰੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਨੰਬਰ ਪੰਦਰਾਂ, ਜਿਨ੍ਹਾਂ ਬੱਚਿਆਂ ਦੀ ਹਾਈਟ ਨਾ ਵੱਧ ਰਹੀ ਹੋਵੇ ਉਹਨਾਂ ਨੂੰ ਰੋਜ਼ਾਨਾ ਪਨੀਰ ਖਾਣ ਲਈ ਦੇਵੋ, ਇਸ ਨਾਲ ਉਹਨਾਂ ਨੂੰ ਲਾਭ ਮਿਲੇਗਾ, ਹਾਈਟ ਵਧਣ ਲੱਗ ਜਾਵੇਗੀ। ਨੰਬਰ ਸੋਲਾਂ, ਰੋਜ਼ਾਨਾ ਪਾਣੀ ਪੀਣ ਤੋਂ ਬਾਅਦ ਭਿੱਜੇ ਹੋਏ ਬਦਾਮ ਜ਼ਰੂਰ ਖਾਓ, ਇਸ ਨਾਲ ਸਰੀਰ ਪੂਰਾ ਦਿਨ ਐਨਰਜੀ ਨਾਲ ਭਰਿਆ ਰਹੇਗਾ। ਨੰਬਰ ਸਤਾਰਾਂ, ਬਰਤਨ ਸਾਫ਼ ਕਰਨ ਵਾਲੀ ਸਪੰਜ ਨੂੰ ਸਮੇਂ-ਸਮੇਂ ਤੇ ਜ਼ਰੂਰ ਬਦਲੋ, ਨਹੀਂ ਤਾਂ ਤੁਸੀਂ ਬਹੁਤ ਸਾਰੇ ਬੈਕਟੀਰੀਆ ਦਾ ਸ਼ਿਕਾਰ ਹੋ ਸਕਦੇ ਹੋ। ਨੰਬਰ ਅਠਾਰਾਂ, ਜਦੋਂ ਰੋਟੀ ਦਸ ਤੋਂ ਬਾਰਾਂ ਘੰਟੇ ਪਈ ਰਹਿੰਦੀ ਹੈ, ਜਿਸ ਨਾਲ ਫਾਈਬਰ ਵੱਧ ਜਾਂਦਾ, ਰੋਟੀ ਨੂੰ ਖਾਣ ਨਾਲ ਸਾਰੇ ਸਰੀਰ ਨੂੰ ਬਹੁਤ ਸਾਰੇ ਤੱਤ ਮਿਲਦੇ ਹਨ। ਨੰਬਰ ਉੱਨੀ, ਜੇਕਰ ਤੁਸੀਂ ਰੋਜ਼ਾਨਾ ਰਾਤ ਨੂੰ ਛੁਹਾਰੇ ਵਾਲਾ ਦੁੱਧ ਪੀ ਲੈਂਦੇ ਹੋ ਤਾਂ ਇਸ ਨਾਲ ਤੁਹਾਡੇ ਸਰੀਰ ਅੰਦਰ ਕਦੇ ਵੀ ਕੈਲਸ਼ੀਅਮ ਦੀ ਕਮੀ ਨਹੀਂ ਹੋਵੇਗੀ। ਨੰਬਰ ਵੀਹ, ਚੌਲਾਂ ਵਿੱਚ ਤੇਜ਼ ਅਤੇ ਨਿੰਬੂ ਦਾ ਰਸ ਮਿਕਸ ਕਰਕੇ ਬਣਾਉਣ ਨਾਲ ਚੌਲ ਬਹੁਤ ਹੀ ਸਵਾਦ ਖਿਲੇ-ਖਿਲੇ ਬਣਦੇ ਨੇ, ਤੇਜ਼ ਪੱਤਾ ਜ਼ਰੂਰ ਪਾਓ। ਨੰਬਰ ਇੱਕੀ, ਟਮਾਟਰ ਦਾ ਜੂਸ ਪੀਣ ਨਾਲ ਚਿਹਰੇ ਤੇ ਝੁਰੜੀਆਂ ਖਤਮ ਹੋਣ ਲੱਗ ਜਾਂਦੀਆਂ ਨੇ, ਜਿਸ ਨਾਲ ਚਿਹਰੇ ਤੇ ਚਮਕ ਆਉਂਦੀ ਹੈ। ਨੰਬਰ ਬਾਈ, ਇਲਾਇਚੀ ਖਾਣ ਨਾਲ ਰੀੜ੍ਹ ਦੀ ਹੱਡੀ ਮਜ਼ਬੂਤ ਹੁੰਦੀ ਹੈ ਤੇ ਨਾਲ ਹੀ ਅੰਦਰੂਨੀ ਕਮਜ਼ੋਰੀ ਵੀ ਦੂਰ ਹੋਣ ਲੱਗ ਜਾਂਦੀ ਹੈ, ਇਸ ਲਈ ਰੋਜ਼ਾਨਾ ਇੱਕ ਹਰੀ ਇਲਾਇਚੀ ਜ਼ਰੂਰ ਚਬਾਓ।
ਨੰਬਰ ਤੇਈ, ਜੇਕਰ ਅਣਚਾਹੇ ਵਾਲਾਂ ਤੋਂ ਪਰੇਸ਼ਾਨ ਹੋ ਤਾਂ ਮਸੂਰ ਦੀ ਦਾਲ ਪੀਸ ਕੇ ਇਸ ਵਿੱਚ ਨਿੰਬੂ ਦਾ ਰਸ ਤੇ ਸ਼ਹਿਦ ਮਿਕਸ ਕਰਕੇ ਆਪਣੇ ਚਿਹਰੇ ਉੱਪਰ ਲਗਾ ਕੇ ਪੰਜ ਮਿੰਟ ਆਪਣੇ ਚਿਹਰੇ ਨੂੰ ਰਗੜੋ ਤੇ ਫਿਰ ਸੁੱਕਣ ਤੇ ਧੋ ਦਿਓ, ਇਸ ਨਾਲ ਲਾਭ ਮਿਲੇਗਾ। ਨੰਬਰ ਚੌਵੀ, ਫਟਕੜੀ ਦੇ ਪਾਊਡਰ ਨੂੰ ਪੀਸ ਕੇ ਇਸ ਵਿੱਚ ਥੋੜ੍ਹਾ ਜਿਹਾ ਗੁਲਾਬ ਜਲ ਮਿਲਾ ਕੇ ਆਪਣੇ ਚਿਹਰੇ ਉੱਪਰ ਲਗਾ ਲਓ ਤੇ ਇਸ ਦੀ ਮਦਦ ਨਾਲ ਚਿਹਰੇ ਦੀ ਸਾਰੀ ਗੰਦਗੀ ਸਾਫ਼ ਹੋ ਜਾਵੇਗੀ। ਨੰਬਰ ਪੱਚੀ, ਜੇਕਰ ਤੁਹਾਡੇ ਜੋੜਾਂ ਵਿੱਚ ਦਰਦ ਰਹਿੰਦਾ ਤਾਂ ਪਿਆਜ਼ ਦਾ ਰਸ ਕੱਢ ਕੇ ਉਸ ਦੀ ਮਾਲਿਸ਼ ਜੋੜਾਂ ਉੱਪਰ ਕਰੋ, ਇਸ ਨਾਲ ਬਹੁਤ ਲਾਭ ਮਿਲੇਗਾ। ਨੰਬਰ ਛੱਬੀ, ਚਣੇ ਦੀ ਦਾਲ ਵਿੱਚ ਸੌਂਫ ਮਿਲਾ ਕੇ ਖਾਣ ਨਾਲ ਜਵਾਨੀ ਹਮੇਸ਼ਾ ਬਰਕਰਾਰ ਰਹਿੰਦੀ ਹੈ। ਨੰਬਰ ਸਤਾਈ, ਜੇਕਰ ਤੁਹਾਨੂੰ ਠੰਡ ਲੱਗ ਗਈ ਹੈ ਤਾਂ ਤੁਸੀਂ ਲੌਂਗਾਂ ਦੀ ਚਾਹ ਬਣਾ ਕੇ ਪੀ ਲਓ, ਇਸ ਨਾਲ ਸਰੀਰ ਦੀ ਜਕੜਨ ਖਤਮ ਹੋਵੇਗੀ, ਨਾਲ ਹੀ ਸਰੀਰ ਵੀ ਸਹੀ ਹੋ ਜਾਵੇਗਾ। ਨੰਬਰ ਅਠਾਈ, ਪਿਆਜ਼ ਦੇ ਰਸ ਨਾਰੀਅਲ ਤੇਲ ਵਿੱਚ ਮਿਕਸ ਕਰਕੇ ਵਾਲਾਂ ਵਿੱਚ ਲਗਾ ਕੇ ਕੁਝ ਸਮਾਂ ਰੱਖੋ ਤੇ ਫਿਰ ਵਾਲਾਂ ਨੂੰ ਧੋ ਲਓ, ਇਸ ਦੇ ਨਾਲ ਵਾਲਾਂ ਦੀ ਗਰੋਥ ਵਧਣ ਲੱਗ ਜਾਵੇਗੀ। ਨੰਬਰ ਉਨੱਤੀ, ਜੇਕਰ ਤੁਸੀਂ ਆਪਣੇ ਚਿਹਰੇ ਉੱਪਰ ਪਪੀਤੇ ਦਾ ਗੁੱਦਾ ਲਗਾ ਲੈਂਦੇ ਹੋ ਤਾਂ ਇਸ ਨਾਲ ਤੁਹਾਡਾ ਚਿਹਰਾ ਚਮਕਣ ਲੱਗ ਜਾਂਦਾ ਤੇ ਨਾਲ ਹੀ ਸਕਿਨ ਵੀ ਟਾਈਟ ਹੋ ਜਾਂਦੀ ਹੈ। ਨੰਬਰ ਤੀਹ, ਜਿਨ੍ਹਾਂ ਲੋਕਾਂ ਨੂੰ ਵਾਰ-ਵਾਰ ਪਿਸ਼ਾਬ ਦੀ ਸਮੱਸਿਆ ਹੁੰਦੀ ਹੈ ਉਹਨਾਂ ਨੂੰ ਸਾਗ ਵਿੱਚ ਮੱਖਣ ਪਾ ਕੇ ਖਾਣਾ ਚਾਹੀਦਾ, ਇਸ ਨਾਲ ਲਾਭ ਮਿਲਦਾ ਹੈ। ਨੰਬਰ ਇਕੱਤੀ, ਜੇਕਰ ਤੁਸੀਂ ਆਪਣੇ ਚਿਹਰੇ ਉੱਪਰ ਐਲੋਵੇਰਾ ਜੈਲ ਵਿੱਚ ਗੁਲਾਬ ਜਲ ਮਿਕਸ ਕਰਕੇ ਗਰਮੀਆਂ ਦੇ ਮੌਸਮ ਵਿੱਚ ਆਪਣੇ ਚਿਹਰੇ ਉੱਪਰ ਲਗਾ ਲੈਂਦੇ ਹੋ ਤਾਂ ਇਸ ਨਾਲ ਚਿਹਰੇ ਤੇ ਬਹੁਤ ਨਿਖਾਰ ਆਉਂਦਾ ਹੈ। ਨੰਬਰ ਬੱਤੀ, ਸਾਨੂੰ ਰੋਜ਼ਾਨਾ ਆਪਣੇ ਹੱਥਾਂ ਪੈਰਾਂ ਨੂੰ ਜ਼ਰੂਰ ਧੋ ਕੇ ਸੌਣਾ ਚਾਹੀਦਾ, ਨਾਲ ਹੀ ਮੂੰਹ ਵੀ। ਇਸ ਨਾਲ ਇੱਕ ਤਾਂ ਸਾਡੇ ਸਰੀਰ ਦੀ ਗੰਦਗੀ ਸਾਫ਼ ਹੋ ਜਾਂਦੀ ਹੈ, ਦੂਸਰਾ ਇਸ ਨਾਲ ਨੀਂਦ ਵੀ ਚੰਗੀ ਆਉਂਦੀ ਹੈ। ਨੰਬਰ ਤੇਤੀ, ਰੋਜ਼ਾਨਾ ਰਾਤ ਨੂੰ ਵਾਲਾਂ ਵਿੱਚ ਕੰਘੀ ਕਰਕੇ ਸੌਣ ਨਾਲ ਵਾਲਾਂ ਦੀ ਲੰਬਾਈ ਵੱਧਦੀ ਹੈ, ਨਾਲ ਹੀ ਵਾਲ ਝੜਨੇ ਵੀ ਬੰਦ ਹੋ ਜਾਂਦੇ ਨੇ ਤੇ ਨਾਲ ਹੀ ਖੂਨ ਦਾ ਸਰਕਲ ਵੀ ਸਹੀ ਹੋ ਜਾਂਦਾ ਹੈ। ਨੰਬਰ ਚੌਂਤੀ, ਜਿਹੜੀਆਂ ਔਰਤਾਂ ਇੱਕ ਹੀ ਜਗ੍ਹਾ ਤੇ ਜ਼ਿਆਦਾ ਸਮਾਂ ਬੈਠੀਆਂ ਰਹਿੰਦੀਆਂ ਨੇ ਉਹਨਾਂ ਦਾ ਸਰੀਰ ਕਮਜ਼ੋਰ ਤੇ ਦਿਮਾਗ ਵੀ ਕਮਜ਼ੋਰ ਹੋਣ ਲੱਗ ਜਾਂਦਾ ਹੈ। ਨੰਬਰ ਪੈਂਤੀ, ਔਰਤਾਂ ਨੂੰ ਆਪਣੇ ਘਰ ਦੇ ਸਾਰੇ ਕੰਮ ਖੁਦ ਕਰਨੇ ਚਾਹੀਦੇ ਨੇ, ਇਸ ਨਾਲ ਇੱਕ ਤਾਂ ਨੀਂਦ ਚੰਗੀ ਆਉਂਦੀ ਹੈ ਤੇ ਨਾਲ ਹੀ ਸਰੀਰ ਵੀ ਸਹੀ ਰਹਿੰਦਾ ਹੈ। ਨੰਬਰ ਛੱਤੀ, ਜੇਕਰ ਤੁਸੀਂ ਰੋਜ਼ਾਨਾ ਇੱਕ ਕੌਲੀ ਦਹੀਂ ਖਾਲੀ ਪੇਟ ਖਾ ਲੈਂਦੇ ਹੋ ਤਾਂ ਇਸ ਨਾਲ ਤੁਸੀਂ ਜਵਾਨ ਰਹੋਗੇ, ਖੂਨ ਨਵਾਂ ਬਣੇਗਾ ਤੇ ਨਾਲ ਹੀ ਸਰੀਰ ਨੂੰ ਵੀ ਤਾਕਤ ਮਿਲਦੀ ਹੈ। ਨੰਬਰ ਸੈਂਤੀ, ਜਿਹੜੀਆਂ ਔਰਤਾਂ ਸਵੇਰੇ ਖਾਲੀ ਪੇਟ ਖੀਰੇ ਦਾ ਸੇਵਨ ਕਰਦੀਆਂ ਨੇ ਉਹ ਜਵਾਨ ਤੇ ਤੰਦਰੁਸਤ ਰਹਿੰਦੀਆਂ ਨੇ ਤੇ ਨਾਲ ਹੀ ਉਹਨਾਂ ਦੀ ਉਮਰ ਵੀ ਘੱਟ ਹੀ ਨਜ਼ਰ ਆਉਂਦੀ ਹੈ। ਨੰਬਰ ਅਠੱਤੀ, ਕੱਚਾ ਲਸਣ ਖਾਣ ਨਾਲ ਖੂਨ ਦੀ ਸਫਾਈ ਹੁੰਦੀ ਹੈ, ਹਾਰਟ ਅਟੈਕ ਦਾ ਖਤਰਾ ਘੱਟ ਜਾਂਦਾ ਤੇ ਨਾਲ ਹੀ ਗੈਸ, ਕਬਜ਼ ਆਦਿ ਦੀ ਸਮੱਸਿਆ ਦੂਰ ਹੁੰਦੀ ਹੈ, ਖੂਨ ਪਤਲਾ ਹੀ ਰਹਿੰਦਾ ਹੈ। ਨੰਬਰ ਉਨਤਾਲੀ, ਸਲਗਮ ਖਾਣ ਨਾਲ ਸਰੀਰ ਨੂੰ ਬਹੁਤ ਐਨਰਜੀ ਮਹਿਸੂਸ ਹੁੰਦੀ ਹੈ, ਨਾਲ ਹੀ ਸਾਡੇ ਵਾਲ ਤੇ ਚਿਹਰੇ ਲਈ ਕਾਫੀ ਲਾਭਕਾਰੀ ਹੈ। ਨੰਬਰ ਚਾਲੀ, ਜਿਹੜੀਆਂ ਔਰਤਾਂ ਜ਼ਿਆਦਾ ਬਾਹਰ ਵਾਲੀਆਂ ਚੀਜ਼ਾਂ ਦਾ ਸੇਵਨ ਕਰਦੀਆਂ ਨੇ ਉਹਨਾਂ ਦਾ ਸਰੀਰ ਕਮਜ਼ੋਰ ਹੋਣ ਲੱਗ ਜਾਂਦਾ, ਜਿਸ ਨਾਲ ਅਨੇਕਾਂ ਹੀ ਰੋਗਾਂ ਦਾ ਸ਼ਿਕਾਰ ਹੋਣ ਲੱਗ ਜਾਂਦੀਆਂ ਹਨ। ਨੰਬਰ ਇਕਤਾਲੀ, ਜੇਕਰ ਤੁਸੀਂ ਖਾਲੀ ਪੇਟ ਅਦਰਕ ਦਾ ਰਸ ਇੱਕ ਚਮਚ ਪੀ ਲੈਂਦੇ ਹੋ ਤਾਂ ਇਸ ਨਾਲ ਤੁਹਾਡੇ ਪੇਟ ਅੰਦਰੋਂ ਅੰਦਰ ਹੋ ਜਾਵੇਗਾ, ਨਾਲ ਹੀ ਖੂਨ ਦੀ ਸਫਾਈ ਹੋਵੇਗੀ, ਗੈਸ ਕਬਜ਼ ਦੀ ਸਮੱਸਿਆ ਨਹੀਂ ਰਹੇਗੀ।
ਨੰਬਰ ਬਿਆਲੀ, ਜੇਕਰ ਵਾਲ ਸਮੇਂ ਤੋਂ ਪਹਿਲਾਂ ਸਫੈਦ ਹੋ ਰਹੇ ਨੇ ਤਾਂ ਇੱਕ ਗਲਾਸ ਦੁੱਧ ਵਿੱਚ ਕੁਝ ਬੂੰਦਾਂ ਬਦਾਮ ਰੋਗਨ ਤੇਲ ਦੀਆਂ ਮਿਲਾ ਕੇ ਪੀ ਲਓ। ਨੰਬਰ ਤਰਤਾਲੀ, ਇੱਕ ਅਨਾਰ ਖਾਣ ਨਾਲ ਚਾਲੀ ਦਿਨਾਂ ਤੱਕ ਦਿਲ ਨੂੰ ਲਾਭ ਮਿਲਦਾ ਤੇ ਨਾਲ ਹੀ ਇਹ ਸਾਡੇ ਚਿਹਰੇ ਲਈ ਕਾਫੀ ਫਾਇਦੇਮੰਦ ਹੈ। ਨੰਬਰ ਚੁਤਾਲੀ, ਆਪਣੇ ਘਰ ਵਿੱਚ ਜੇਕਰ ਤੁਸੀਂ ਸ਼ੈਂਪੂ ਦੇ ਇਸਤੇਮਾਲ ਨਾਲ ਫਰਸ਼ ਨੂੰ ਸਾਫ਼ ਕਰਦੇ ਹੋ ਤਾਂ ਇਸ ਨਾਲ ਫਰਸ਼ ਚਮਕ ਜਾਂਦਾ, ਜਿਸ ਨਾਲ ਸਾਰੀ ਗੰਦਗੀ ਚੰਗੀ ਤਰ੍ਹਾਂ ਨਾਲ ਸਾਫ਼ ਹੋ ਜਾਂਦੀ ਹੈ ਤੇ ਮੱਖੀ ਮੱਛਰ ਵੀ ਨਹੀਂ ਆਉਂਦਾ। ਨੰਬਰ ਪੰਤਾਲੀ, ਜੇਕਰ ਘਰ ਵਿੱਚ ਲੜਾਈ ਝਗੜਾ ਜ਼ਿਆਦਾ ਹੁੰਦਾ ਤਾਂ ਆਪਣੇ ਘਰ ਵਿੱਚ ਮੋਰ ਦੇ ਖੰਭ ਲਟਕਾ ਦਿਓ, ਇਸ ਨਾਲ ਲੜਾਈ ਝਗੜੇ ਖਤਮ ਹੋ ਜਾਣਗੇ। ਨੰਬਰ ਛਿਆਲੀ, ਚਾਹ ਪੱਤੀ ਦਾ ਇਸਤੇਮਾਲ ਕਰਨ ਤੋਂ ਬਾਅਦ ਅਸੀਂ ਉਸ ਨੂੰ ਸੁੱਟ ਦਿੰਦੇ ਹਾਂ, ਕੀ ਤੁਸੀਂ ਜਾਣਦੇ ਹੋ ਕਿ ਇਹ ਸਾਡੀ ਸਕਿਨ ਕੇਅਰ ਲਈ ਵੀ ਬਹੁਤ ਫਾਇਦੇਮੰਦ ਹੈ? ਚਾਹ ਪੱਤੀ ਵਿੱਚ ਟੈਨਿਕ, ਐਂਟੀਆਕਸੀਡੈਂਟ ਤੇ ਕੈਫੀਨ ਤੱਤ ਪਾਏ ਜਾਂਦੇ ਨੇ, ਜੋ ਚਮੜੀ ਦੀ ਚੰਗੀ ਤਰ੍ਹਾਂ ਨਾਲ ਸਫਾਈ ਕਰਦੇ ਨੇ, ਟੈਨਿੰਗ ਨੂੰ ਕਰਦੇ ਹਨ। ਖਾਸ ਕਰਕੇ ਜੇਕਰ ਤੁਸੀਂ ਜ਼ਿਆਦਾ ਧੁੱਪ ਵਿੱਚ ਰਹਿੰਦੇ ਹੋ, ਜਿਸ ਨਾਲ ਤੁਹਾਡੀ ਚਮੜੀ ਬੇਜਾਨ ਤੇ ਸਾਵਲੀ ਹੋ ਗਈ ਹੈ, ਤਾਂ ਚਾਹ ਪੱਤੀ ਦਾ ਸਕਰਬ ਤੁਹਾਡੇ ਲਈ ਕਾਫੀ ਫਾਇਦੇਮੰਦ ਹੋਵੇਗਾ। ਇੱਕ ਕੌਲੀ ਵਿੱਚ ਸੁੱਕੀ ਜਾਂ ਫਿਰ ਗਿੱਲੀ ਚਾਹ ਪੱਤੀ ਲੈ ਲਓ। ਇਸ ਵਿੱਚ ਦਹੀਂ, ਸ਼ਹਿਦ, ਨਿੰਬੂ ਦਾ ਰਸ, ਸ਼ਹਿਦ ਅਤੇ ਚੌਲਾਂ ਦਾ ਆਟਾ ਲੈ ਕੇ ਇਸ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਓ। ਇਸ ਦਾ ਇਸਤੇਮਾਲ ਚਿਹਰੇ ਨੂੰ ਪਾਣੀ ਨਾਲ ਚੰਗੀ ਤਰ੍ਹਾਂ ਧੋਣ ਤੋਂ ਬਾਅਦ ਕਰੋ ਤੇ ਫਿਰ ਇੱਕ ਪੈਕ ਚਿਹਰੇ ਤੇ ਗਰਦਨ ਤੇ ਲਗਾਓ। ਕੁਝ ਮਿੰਟ ਮਾਲਿਸ਼ ਕਰੋ ਤੇ ਪੰਦਰਾਂ ਵੀਹ ਮਿੰਟ ਲਈ ਚਿਹਰੇ ਤੇ ਰੱਖੋ, ਫਿਰ ਸਾਫ਼ ਪਾਣੀ ਨਾਲ ਧੋ ਲਓ। ਨੰਬਰ ਸੰਤਾਲੀ, ਚਾਹ ਪੱਤੀ ਵਾਲੇ ਪਾਣੀ ਨਾਲ ਜੇਕਰ ਤੁਸੀਂ ਆਪਣੇ ਵਾਲਾਂ ਨੂੰ ਧੋ ਲੈਂਦੇ ਹੋ ਤਾਂ ਇਸ ਨਾਲ ਵਾਲਾਂ ਦੀ ਲੰਬਾਈ ਵੀ ਵਧੇਗੀ, ਨਾਲ ਹੀ ਚਮਕਦਾਰ ਵੀ ਬਣਨ ਲੱਗ ਜਾਣਗੇ। ਨੰਬਰ ਅਠਤਾਲੀ, ਜਿਹੜੇ ਲੋਕ ਜ਼ਿਆਦਾ ਟੈਨਸ਼ਨ ਲੈਂਦੇ ਨੇ, ਉਹਨਾਂ ਦਾ ਖੂਨ ਗਾੜ੍ਹਾ ਹੋਣ ਲੱਗ ਜਾਂਦਾ, ਜਿਸ ਨਾਲ ਦਿਲ ਦਾ ਦੌਰਾ ਪੈਣ ਦਾ ਖਤਰਾ ਵੱਧ ਜਾਂਦਾ ਹੈ। ਨੰਬਰ ਉਣੰਜਾ, ਜੇਕਰ ਇਸ਼ਨਾਨ ਕਰਨ ਤੋਂ ਵੀਹ ਮਿੰਟ ਪਹਿਲਾਂ ਤੁਸੀਂ ਆਪਣੇ ਸਰੀਰ ਉੱਪਰ ਨਾਰੀਅਲ ਤੇਲ ਲਗਾ ਲਓ ਤਾਂ ਇਸ ਨਾਲ ਸਰੀਰ ਦੀ ਚਮਕ ਵੱਧਦੀ ਹੈ, ਨਾਲ ਹੀ ਚਮੜੀ ਰੁੱਖੀ ਸੁੱਖੀ ਵੀ ਨਹੀਂ ਰਹਿੰਦੀ। ਨੰਬਰ ਪੰਜਾਹ, ਖਾਣਾ ਖਾਣ ਤੋਂ ਤੁਰੰਤ ਬਾਅਦ ਕਦੇ ਵੀ ਸੌਵੋ ਨਾ ਤੇ ਸੈਰ ਕਰੋ, ਨਾਲ ਹੀ ਸਵੇਰ ਦਾ ਖਾਣਾ ਖਾਣ ਤੋਂ ਬਾਅਦ ਦੱਬ ਕੇ ਕੰਮ ਕਰੋ, ਇਸ ਨਾਲ ਸਰੀਰ ਸਹੀ ਰਹੇਗਾ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ ਤੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।